ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ ਉਹ ਹੈ ਸਿੱਖ ਹਿਸਟਰੀ ਨਾਲ ਸੰਬੰਧਿਤ। ਅੱਜ ਆਪਾਂ ਕਰਾਂਗੇ ਸਿੱਖਾਂ ਦੇ ਉਹ ਗੁਰੂ ਬਾਰੇ ਗੱਲ ਜਿਨ੍ਹਾਂ ਨੂੰ ਸੱਚਾ ਪਾਤਸ਼ਾਹ, ਸੰਤ ਸਿਪਾਹੀ, ਹੋਰ ਵੀ ਬਹੁਤ ਸਾਰੇ ਨਾਵਾਂ ਨਾਲ ਜਾਣਿਆ ਜਾਂਦਾ ਹੈ, ਜੋ ਸਿੱਖ ਇਤਿਹਾਸ ਵਿੱਚ ਇੱਕ ਅਲੱਗ ਹੀ ਮਿਸਾਲ ਪੇਸ਼ ਕੀਤੀ। ਉਸ ਗੁਰੂ ਬਾਰੇ ਅੱਜ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ ਜੀ। ਤਾਂ ਦੋਸਤੋ, ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਸ਼੍ਰੀ guru hargobind Singh Ji ਦੀ। ਕਿਹਦੀ? ਸ਼੍ਰੀ guru hargobind Singh Ji। ਇਹ ਸਿੱਖਾਂ ਦੇ ਛੇਵੇਂ ਗੁਰੂ ਸਨ ਜੀ, ਸਿੱਖਾਂ ਦੇ ਛੇਵੇਂ ਗੁਰੂ ਸਨ। ਇਹਨਾਂ ਬਾਰੇ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਤਾਂ ਦੇਖੋ, ਇਹਨਾਂ ਦਾ ਜਨਮ ਕਦੋਂ ਹੋਇਆ? ਚੌਦਾਂ ਜੂਨ ਪੰਦਰਾਂ ਸੌ ਪੈਂਹਠ ਈਸਵੀ ਨੂੰ ਹੋਇਆ ਸੀ ਬਈ। ਸਥਾਨ ਕਿਹੜਾ ਹੈ? ਗੁਰੂ ਕੀ ਵਡਾਲੀ ਅੰਮ੍ਰਿਤਸਰ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਪਿਤਾ ਦੀ ਗੱਲ ਕਰੀਏ ਤਾਂ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਇਹਨਾਂ ਦੇ ਪਿਤਾ ਸਨ। ਇੱਕ ਗੱਲ ਹੋਰ, ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਨਾਲ ਵੀ ਜਾਣਿਆ ਜਾਂਦਾ ਹੈ। ਕੱਲ੍ਹ ਨੂੰ ਤੁਹਾਨੂੰ ਕੁਐਸਚਨ ਆ ਜਾਏ ਕਿ ਕਿਹੜੇ ਗੁਰੂ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ। ਅੱਗੇ ਅੱਗੇ ਗੱਲ ਕਰਦੇ ਹਾਂ ਤਾਂ ਸ਼੍ਰੀ guru hargobind Singh Ji ਦੀ ਮਾਤਾ ਦਾ ਨਾਮ ਕੀ ਸੀ? ਮਾਤਾ ਗੰਗਾ ਜੀ। ਤੇ ਇਹਨਾਂ ਦੇ ਤਿੰਨ ਵਿਆਹ ਹੋਏ ਸਨ ਬਈ। ਡੱਲਾ ਨਿਵਾਸੀ ਸ੍ਰੀ ਨਾਰਾਇਣ ਦਾਸ ਦੀ ਸੁਪੁੱਤਰੀ ਸੀ ਇੱਕ ਤਾਂ ਦਮੋਦਰੀ ਜੀ, ਤੇ ਇੱਕ ਸੀ ਬਾਬਾ ਬਕਾਲੇ ਦੇ ਸ਼੍ਰੀ ਹਰੀ ਚੰਦ ਦੀ ਪੁੱਤਰੀ ਨਾਨਕੀ ਜੀ, ਤੇ ਤੀਜੇ ਸਨ ਮੰਡਿਆਲੀ ਦੇ ਸ੍ਰੀ ਦਇਆ ਰਾਮ ਦੀ ਸੁਪੁੱਤਰੀ ਮਾਤਾ ਮਹਾਦੇਵੀ ਜੀ। ਤਿੰਨ ਇਹਨਾਂ ਦੇ ਵਿਆਹ ਹੋਏ ਸਨ। ਤੇ ਹੁਣ ਇਹਨਾਂ ਦੀ ਸੰਤਾਨਾਂ ਦੀ ਗੱਲ ਕਰ ਲੈਂਦੇ ਹਾਂ, ਪੁੱਤਰ ਪੁੱਤਰੀ ਕਿੰਨੇ ਸਨ? ਤਾਂ ਦੇਖੋ, ਪੰਜ ਇਹਨਾਂ ਦੇ ਪੁੱਤਰ ਸਨ, ਇੱਕ ਸੀ ਪੁੱਤਰੀ। ਪੰਜ ਕਿਹੜੇ ਸਨ ਜੀ? ਬਾਬਾ ਗੁਰਦਿੱਤਾ ਜੀ, ਸ੍ਰੀ ਸੂਰਜਮਲ ਜੀ, ਸ੍ਰੀ ਅੰਨੇ ਰਾਏ ਜੀ, ਬਾਬਾ ਅਟਲ ਰਾਏ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਤੇ ਇੱਕ ਪੁੱਤਰੀ ਸੀ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਇੱਕ ਪੁੱਤਰੀ ਸੀ। ਹਾਂਜੀ, ਅੱਗੇ ਹੈ ਜੀ, guru hargobind Singh Ji ਨੂੰ ਸੱਚਾ ਪਾਤਸ਼ਾਹ ਵੀ ਕਿਹਾ ਜਾਂਦਾ ਹੈ। ਇਹ ਕੁਐਸਚਨ ਬਹੁਤ ਵਾਰ ਆ ਚੁੱਕਿਆ ਜੀ ਪੇਪਰਾਂ ਵਿੱਚ ਕਿ ਕਿਹੜੇ ਗੁਰੂ ਨੂੰ ਸੱਚਾ ਪਾਤਸ਼ਾਹ ਕਿਹਾ ਗਿਆ ਹੈ, ਤਾਂ ਸ਼੍ਰੀ guru hargobind Singh Ji ਨੂੰ ਕਿਹਾ ਗਿਆ ਹੈ। ਅੱਗੇ ਦੇਖੋ, ਇਹਨਾਂ ਦੇ ਸਮਕਾਲੀ ਸ਼ਾਸਕ ਕਿਹੜੇ ਕਿਹੜੇ ਸਨ ਵੀ? ਮੁਗਲ ਸਨ, ਕਿਹੜੇ ਕਿਹੜੇ ਉਹਨਾਂ ਦੇ ਸਮੇਂ ਉਹਨਾਂ ਦਾ ਰਾਜ ਸੀ? ਜਹਾਂਗੀਰ ਅਤੇ ਸ਼ਾਹਜਹਾਂ। ਤੇ ਲੋਹਗੜ੍ਹ ਦਾ ਨਿਰਮਾਣ ਵੀ ਕਰਾਇਆ ਜੀ ਇਹਨਾਂ ਨੇ, ਸ੍ਰੀ ਅਕਾਲ ਤਖਤ ਦਾ ਨਿਰਮਾਣ ਕਰਵਾ।
ਤੇ ਇਹਨਾਂ ਨੇ ਇੱਕ ਸ਼ਹਿਰ ਵਸਾਇਆ ਸੀ, ਕੀਰਤਪੁਰ ਸ਼ਹਿਰ। ਕੀਰਤਪੁਰ ਸ਼ਹਿਰ ਜੋ ਹੁਸ਼ਿਆਰਪੁਰ ਵਿੱਚ ਹੈ, ਇਹ ਕਿਹਨੇ ਵਸਾਇਆ ਸੀ? ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਵਸਾਇਆ ਸੀ। ਜੇਕਰ ਇਹਨਾਂ ਦੇ ਗੁਰਗੱਦੀ ਕਾਲ ਦੀ ਗੱਲ ਕਰੀਏ ਤਾਂ ਇਹ ਸੋਲਾਂ ਸੌ ਛੇ ਵਿੱਚ ਗੱਦੀ ਤੇ ਬੈਠੇ ਸਨ ਤੇ ਸੋਲਾਂ ਸੌ ਪੰਤਾਲੀ ਤੱਕ ਇਹ ਗੱਦੀ ਤੇ ਰਹੇ ਸਨ ਜੀ। ਜੋਤੀ ਜੋਤ ਦੀ ਗੱਲ ਕਰ ਲੈਂਦੇ ਹਾਂ ਤਾਂ ਤਿੰਨ ਮਾਰਚ ਸੋਲਾਂ ਸੌ ਪੰਤਾਲੀ ਈਸਵੀ ਨੂੰ ਇਹ ਕੀਰਤਪੁਰ ਵਿੱਚ ਹੀ ਜੋਤੀ ਜੋਤ ਸਮਾ ਗਈ। ਜਿਹੜੇ ਸ਼ਹਿਰ ਇਹਨਾਂ ਨੇ ਵਸਾਇਆ ਸੀ, ਉਸੇ ਸ਼ਹਿਰ ਵਿੱਚ ਹੀ ਇਹ ਜੋਤੀ ਜੋਤ ਸਮਾ ਗਏ ਸਨ। ਤੇ ਅਗਲਾ ਜਿਹੜਾ ਉੱਤਰਾਧਿਕਾਰੀ ਹੈ, ਕਿਹਨੂੰ ਚੁਣਿਆ ਜੀ? ਤਾਂ ਇਹ ਚੁਣਿਆ ਸੀ ਸ਼੍ਰੀ ਗੁਰੂ ਹਰਿ ਰਾਏ ਜੀ ਨੂੰ। ਸ਼੍ਰੀ ਗੁਰੂ ਹਰਿ ਰਾਏ ਜੀ ਨੂੰ ਇਹਨਾਂ ਨੇ ਆਪਣਾ ਉੱਤਰਾਧਿਕਾਰੀ ਚੁਣਿਆ ਸੀ। ਤਾਂ ਤੁਸੀਂ ਇਹ ਦੱਸੋ ਕਿ ਜੋ ਸ਼੍ਰੀ ਗੁਰੂ ਹਰਿ ਰਾਏ ਜੀ ਨੇ, ਇਹ ਕਿਹਨਾਂ ਦੇ ਪੁੱਤਰ ਸਨ? ਸ਼੍ਰੀ ਗੁਰੂ ਹਰਿ ਰਾਏ ਜੀ ਕਿਹਨਾਂ ਦੇ ਪੁੱਤਰ ਸਨ? ਤਾਂ ਦੋਸਤੋ, ਇਹ ਸਨ ਗੁਰਦਿੱਤਾ ਦੀ, ਗੁਰਦਿੱਤਾ ਦੇ। ਕਿਹਦੇ? ਗੁਰਦਿੱਤਾ ਦੇ। ਤੇ ਹੁਣ ਕੁਐਸਚਨ ਹੈ ਕਿ ਗੁਰਦਿੱਤਾ ਜੀ ਕੌਣ ਸਨ? ਤਾਂ ਇਹ ਸ਼੍ਰੀ ਗੁਰੂ ਗੋ- ਹਰਗੋਬਿੰਦ ਸਿੰਘ ਜੀ ਦੇ ਪੁੱਤਰ ਸਨ। ਹਾਂਜੀ, ਅੱਗੇ ਚੱਲਦੇ ਹਾਂ। ਤੇ ਇਹਨਾਂ ਨੇ ਹੋਰ ਕੀ ਕੀਤਾ ਜੀ? ਇਹਨਾਂ ਨੇ ਇੱਕ ਮੀਰੀ ਅਤੇ ਪੀਰੀ ਨਾਮ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਨ। ਜਿਹੜੀ ਮੀਰੀ ਨਾਂ ਦੀ ਤਲਵਾਰ ਸੀ, ਇਹ ਜ਼ੁਲਮਾਂ ਦਾ ਸਾਹਮਣਾ ਕਰਨ ਲਈ ਸੀ, ਤੇ ਜਿਹੜੀ ਪੀਰੀ ਨਾਂ ਦੀ ਦੀ ਤਲਵਾਰ ਸੀ, ਉਸ ਧਰਮ ਦੀ, ਸਿੱਖ ਧਰਮ ਦੀ ਰੱਖਿਆ ਕਰਨ ਲਈ ਧਾਰਨ ਕੀਤੀ ਸੀ। ਇਹ ਦੋ ਤਲਵਾਰਾਂ ਧਾਰਨ ਕੀਤੀਆਂ ਸਨ। ਠੀਕ ਹੈ ਜੀ। ਅੱਗੇ ਹੈ ਜੀ, ਇੱਕ ਸਿੱਖ ਮਾਰਸ਼ਲ ਆਰਟ ਗੱਤਕਾ ਵੀ ਇਹਨਾਂ ਨੇ ਸ਼ੁਰੂ ਕੀਤਾ ਸੀ। ਕੁਐਸਚਨ ਆ ਜੇ ਕਿ ਗੱਤਕਾ ਕਿਹੜੇ ਗੁਰੂ ਨੇ ਸ਼ੁਰੂ ਕੀਤਾ ਸੀ? ਤਾਂ ਸ੍ਰੀ guru hargobind Singh Ji ਨੇ ਸ਼ੁਰੂ ਕੀਤਾ ਸੀ। ਤੇ ਯੁੱਧ ਵਿੱਚ ਹਿੱਸਾ ਲੈਣ ਵਾਲੇ ਪਹਿਲੇ ਗੁਰੂ ਬਣੇ। ਜੋ ਲੜਾਈਆਂ ਸਨ, ਉਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਦੇ ਸਮੇਂ ਤੋਂ ਹੀ ਸ਼ੁਰੂ ਹੋਈਆਂ ਸਨ ਮੁਗਲਾਂ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਕਿ ਜਦੋਂ ਹਰਗੋਬਿੰਦ ਸਿੰਘ ਜੀ ਗੱਦੀ ਤੇ ਬੈਠੇ ਸਨ, ਤਾਂ ਉਸ ਸਮੇਂ ਜਿਹੜੀ ਇਹਨਾਂ ਦੀ ਉਮਰ ਸੀ, ਸਿਰਫ ਗਿਆਰਾਂ ਸਾਲ ਦੀ ਉਮਰ ਸੀ, ਜਦੋਂ ਸ੍ਰੀ ਗੁਰੂ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਸਮੇਂ ਇਹਨਾਂ ਦੀ ਉਮਰ ਕਿੰਨੀ ਸੀ ਜੀ? ਗਿਆਰਾਂ ਸਾਲ ਦੀ। ਹਾਂਜੀ, ਅੱਗੇ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਲੜਾਈਆਂ ਦੀ, ਜਿਹੜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਮੁਗਲਾਂ ਨਾਲ ਕਿੰਨੀਆਂ ਲੜਾਈਆਂ ਲੜੀਆਂ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤਾਂ ਪਹਿਲੀ ਹੈ ਜੀ ਰੋਹਿਲਾ ਦੀ ਲੜਾਈ, ਇਹ ਸੋਲਾਂ ਸੌ ਇੱਕੀ ਵਿੱਚ ਹੋਈ ਸੀ। ਦੂਜੀ ਹੈ ਜੀ ਹਰਗੋਬਿੰਦਪੁਰਾ ਦੀ ਲੜਾਈ, ਇਹ ਸੋਲਾਂ ਸੌ ਉਨੱਤੀ ਵਿੱਚ ਹੋਈ ਸੀ। ਇਸ ਲੜਾਈ ਵਿੱਚ ਜਲੰਧਰ ਦੇ ਮੁਗਲ ਸੂਬੇਦਾਰ ਅਬਦੁੱਲਾ ਖਾਨ ਨੂੰ ਹਰਾਇਆ ਸੀ। ਠੀਕ ਹੈ ਜੀ।
ਨੈਕਸਟ ਹੈ ਜੀ ਅੰਮ੍ਰਿਤਸਰ ਦੀ ਲੜਾਈ, ਇਹ ਸੋਲਾਂ ਸੌ ਚੌਂਤੀ ਵਿੱਚ ਹੋਈ ਸੀ। ਇਸ ਵਿੱਚ ਮੁਖਲਿਸ ਖਾਨ ਨੂੰ ਹਰਾਇਆ ਗਿਆ ਸੀ। ਅਗਲੀ ਹੈ ਜੀ ਲਹਿਰਾ ਦੀ ਲੜਾਈ, ਇਹ ਵੀ ਸੋਲਾਂ ਸੌ ਚੌਂਤੀ ਵਿੱਚ ਹੋਈ। ਲੜਾਈ ਦਾ ਕਾਰਨ ਦੋ ਘੋੜੇ ਸੀ, ਦਿਲਬਾਗ ਅਤੇ ਗੁਲਬਾਗ। ਇਹ ਘੋੜਿਆਂ ਦਾ ਮੁੱਖ ਕਾਰਨ ਸੀ, ਇਸ ਕਰਕੇ ਲਹਿਰਾ ਦੀ ਲੜਾਈ ਹੋਈ ਸੀ। ਅਗਲਾ ਹੈ ਜੀ ਕਰਤਾਰਪੁਰ ਦੀ ਲੜਾਈ, ਇਹ ਸੋਲਾਂ ਸੌ ਪੈਂਤੀ ਵਿੱਚ ਹੋਈ। ਲੜਾਈ ਦਾ ਕਾਰਨ ਪੈਂਦਾ ਖਾਂ ਦੁਆਰਾ ਬਾਜ਼ ਚੋਰੀ ਕਰਕੇ ਜਿਹੜੇ ਬਾਜ਼ ਸੀ ਗੁਰੂ ਜੀ ਦੇ, ਉਹ ਚੋਰੀ ਕੀਤੇ ਗਏ ਤੇ ਇਸ ਇਹਨਾਂ ਕਰਕੇ ਮੁੱਖ ਕਾਰਨ ਸੀ ਬਾਜ਼ ਸੀ, ਜਿਸ ਕਰਕੇ ਕਰਤਾਰਪੁਰ ਦੀ ਲੜਾਈ ਸੋਲਾਂ ਸੌ ਪੈਂਤੀ ਵਿੱਚ ਹੋਈ ਤੇ ਇਸ ਵਿੱਚ ਪੈਂਦਾ ਖਾਂ, ਕਾਲਾ ਖਾਂ ਮੁਗਲਾਂ ਵੱਲੋਂ ਲੜੇ ਤੇ ਦੋਨੋਂ ਦੋਨੋਂ ਇਸ ਲੜਾਈ ਵਿੱਚ ਮਾਰੇ ਗਏ ਸਨ। ਠੀਕ ਹੈ ਜੀ। ਅਗਲੀ ਹੈ ਜੀ ਆਪਣੀ ਫਗਵਾੜਾ ਦੀ ਲੜਾਈ, ਇਹ ਸੋਲਾਂ ਸੌ ਪੈਂਤੀ ਵਿੱਚ ਹੋਈ ਸੀ। ਇਹ ਵੀ ਮੁਗਲਾਂ ਵੱਲੋਂ ਅਹਿਮਦ ਖਾਨ ਨੇ ਅਬਦੁਲ ਖਾਂ ਦਾ ਪੁੱਤਰ ਸੀ, ਉਹਨੇ ਹਿੱਸਾ ਲਿਆ ਸੀ। ਠੀਕ ਹੈ ਜੀ, ਮੁਗਲਾਂ ਵੱਲੋਂ। ਓਕੇ, ਹਾਂਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਜੀ ਐਮ ਸੀ ਕਿਊ। ਠੀਕ ਹੈ ਜੀ। ਤਾਂ ਪਹਿਲਾ ਕੁਐਸਚਨ ਆਪਣਾ, ਅਕਾਲ ਤਖਤ ਦਾ ਨਿਰਮਾਣ ਕਦੋਂ ਸ਼ੁਰੂ ਹੋਇਆ? ਆਪਸ਼ਨ ਨੇ ਸੋਲਾਂ ਸੌ ਅੱਠ, ਸੋਲਾਂ ਸੌ ਪੰਜ, ਸੋਲਾਂ ਸੌ ਛੇ ਜਾਂ ਸੋਲਾਂ ਸੌ ਦਸ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਅਕਾਲ ਤਖਤ ਦਾ ਨਿਰਮਾਣ ਜਿਹੜਾ ਸੋਲਾਂ ਸੌ ਛੇ ਵਿੱਚ ਸ਼ੁਰੂ ਹੋਇਆ। ਤੇ ਜੇਕਰ ਗੱਲ ਆ ਜੇ ਕਿ ਇਹ ਨਿਰਮਾਣ ਕਦੋਂ ਪੂਰਾ ਹੋਇਆ, ਤਾਂ ਇਹ ਹੋਇਆ ਸੀ ਜੀ ਸੋਲਾਂ ਸੌ ਨੌ ਵਿੱਚ ਇਹ ਬਣ ਕੇ ਤਿਆਰ ਹੋਇਆ ਸੀ, ਨਿਰਮਾਣ ਇਹਦਾ ਖਤਮ ਹੋਇਆ ਸੀ। ਠੀਕ ਹੈ ਜੀ। ਤੇ ਕਿੰਨਾਂ ਨੇ ਬਣਵਾਇਆ ਸੀ? ਸ਼੍ਰੀ guru hargobind Singh Ji ਨੇ ਬਣਵਾਇਆ ਸੀ। ਇਹ ਵੀ ਆਪਣੇ ਯਾਦ ਰੱਖਣਾ ਹੈ। ਹਾਂਜੀ, ਨੈਕਸਟ, guru hargobind Singh Ji ਨੇ ਕਿਸ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਰਾਏ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਹਰਕ੍ਰਿਸ਼ਨ ਜੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਸ਼੍ਰੀ ਗੁਰੂ ਹਰਰਾਏ ਜੀ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ। ਇਹ ਕੌਣ ਸਨ? ਇਹ ਸ਼੍ਰੀ guru hargobind Singh Ji ਦੇ ਪੁੱਤਰ ਗੁਰਦਿੱਤਾ ਦੇ ਕੌਣ ਸਨ ਜੀ? ਪੁੱਤਰ ਸਨ, ਯਾਨੀ ਕਿ ਸ਼੍ਰੀ guru hargobind Singh Ji ਦੇ ਪੋਤੇ ਸਨ। ਠੀਕ ਹੈ ਜੀ, ਇੰਨਾ ਆਪਣੇ ਯਾਦ ਰੱਖਣਾ ਹੈ। ਅੱਗੇ ਨੈਕਸਟ, guru hargobind Singh Ji ਦੇ ਸਮਕਾਲੀ ਸ਼ਾਸਕ ਕੌਣ ਸਨ? ਆਪਸ਼ਨ ਹੈ ਔਰੰਗਜ਼ੇਬ, ਅਕਬਰ, ਜਹਾਂਗੀਰ ਜਾਂ ਹੁਮਾਯੂੰ। ਤਾਂ ਆ ਜਾਏਗਾ ਆਪਸ਼ਨ ਸੀ, ਜਹਾਂਗੀਰ ਉਸ ਸਮੇਂ ਕੀ ਹੈ, ਇੱਕ ਮੁਗਲ ਸ਼ਾਸਕ ਸੀ ਗੁਰੂ ਜੀ ਦੇ ਸਮੇਂ। ਠੀਕ ਹੈ ਜੀ। ਅੱਗੇ ਨੈਕਸਟ, guru hargobind Singh Ji ਨੇ ਕਿਹੜਾ ਸ਼ਹਿਰ ਵਸਾਇਆ? ਆਪਣੇ ਕੋਲ ਆਪਸ਼ਨ ਨੇ ਕਰਤਾਰਪੁਰ, ਅੰਮ੍ਰਿਤਸਰ, ਕੀਰਤਪੁਰ ਜਾਂ ਖਡੂਰ ਸਾਹਿਬ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਕੀਰਤਪੁਰ ਸ਼ਹਿਰ ਵਸਾਇਆ ਸੀ ਤੇ ਗੁਰੂ ਜੀ ਇੱਥੇ ਹੀ ਜੋਤੀ ਜੋਤ ਸਮਾਏ ਸਨ ਸੋਲਾਂ ਸੌ ਪੰਤਾਲੀ ਵਿੱਚ, ਇੱਥੇ ਹੀ ਕੀਰਤਪੁਰ ਵਿੱਚ ਹੀ ਜੋਤੀ ਜੋਤ ਸਮਾਈ ਸੀ। ਠੀਕ ਹੈ ਜੀ। ਅੱਗੇ ਨੈਕਸਟ, ਅਗਲਾ ਹੈ ਜੀ ਆਪਣਾ, guru hargobind Singh Ji ਨੇ ਮੁੱਢਲੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ? ਆਪਸ਼ਨ ਹੈ ਭਾਈ ਮਨੀ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਜਾਂ ਫਿਰ ਭਾਈ ਦਿਆਲਾ ਜੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਬਾਬਾ ਬੁੱਢਾ ਜੀ। ਓਕੇ ਜੀ। ਨੈਕਸਟ, guru hargobind Singh Ji ਜਦੋਂ ਗੁਰਗੱਦੀ ਤੇ ਬੈਠੇ ਸੀ ਤਾਂ ਉਸ ਸਮੇਂ ਉਹਨਾਂ ਦੀ ਉਮਰ ਕਿੰਨੀ ਸੀ? ਆਪਸ਼ਨ ਹੈ ਬਾਰਾਂ ਸਾਲ, ਨੌ ਸਾਲ, ਅੱਠ ਸਾਲ ਜਾਂ ਫਿਰ ਗਿਆਰਾਂ ਸਾਲ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਉਸ ਸਮੇਂ ਗੁਰੂ ਜੀ ਦੀ ਉਮਰ ਸੀ ਗਿਆਰਾਂ ਸਾਲ। ਠੀਕ ਹੈ ਜੀ। ਨੈਕਸਟ, ਅਗਲਾ ਹੈ ਜੀ ਆਪਣਾ, ਲਹਿਰਾ ਦੀ ਲੜਾਈ ਦਾ ਤਤਕਾਲੀ ਕਾਰਨ ਕੀ ਸੀ? ਆਪਸ਼ਨ ਹੈ ਨਵੀਂ ਨੀਤੀ, ਦੋ ਤਲਵਾਰਾਂ, ਦੋ ਬਾਜ ਜਾਂ ਦੋ ਘੋੜੇ। ਤੇ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਦੋ ਘੋੜਿਆਂ ਕਰਕੇ ਮੁੱਖ ਕਾਰਨ, ਲਹਿਰੇ ਦੀ ਲੜਾਈ ਦਾ ਮੁੱਖ ਕਾਰਨ ਸੀ ਦੋ ਘੋੜੇ। ਠੀਕ ਹੈ ਜੀ। ਨੈਕਸਟ, ਅਗਲਾ ਹੈ ਜੀ, guru hargobind Singh Ji ਨੂੰ ਮੁਗਲਾਂ ਦੁਆਰਾ ਕਿਹੜੀ ਜੇਲ੍ਹ ਵਿੱਚ ਭੇਜਿਆ ਗਿਆ? ਆਪਸ਼ਨ ਹੈ ਦਿੱਲੀ, ਲਾਹੌਰ, ਰੰਗੂਨ ਜਾਂ ਗਵਾਲੀਅਰ। ਤਾਂ ਸਹੀ ਉੱਤਰ ਹੋਵੇਗਾ ਜੀ ਆਪਸ਼ਨ ਡੀ, ਗਵਾਲੀਅਰ ਦੀ ਜੇਲ੍ਹ ਵਿੱਚ ਜਹਾਂਗੀਰ ਨੇ ਗੁਰੂ ਜੀ ਨੂੰ ਭੇਜਿਆ ਸੀ, ਜਿੱਥੇ ਗੁਰੂ ਜੀ ਨੇ ਉੱਥੇ ਬਵੰਜਾ ਰਾਜਿਆਂ ਨੂੰ ਵੀ ਛੁਡਾਇਆ ਸੀ। ਇਸ ਕਰਕੇ ਗੁਰੂ ਜੀ ਨੂੰ ਬੰਦੀ ਛੋੜ ਵੀ ਕਿਹਾ ਜਾਂਦਾ ਹੈ, ਬੰਦੀ ਛੋੜ ਵੀ ਕਿਹਾ ਜਾਂਦਾ ਹੈ ਗੁਰੂ ਜੀ ਨੂੰ। ਠੀਕ ਹੈ, ਹਾਂਜੀ। ਨੈਕਸਟ, guru hargobind Singh Ji ਦਾ ਜਨਮ ਕਦੋਂ ਹੋਇਆ? ਅਠਾਰਾਂ ਜੂਨ ਪੰਦਰਾਂ ਸੌ ਪਚਾਨਵੇਂ, ਸੋਲਾਂ ਮਈ ਪੰਦਰਾਂ ਸੌ ਚੁਰਾਨਵੇਂ, ਵੀਹ ਅਪ੍ਰੈਲ ਪੰਦਰਾਂ ਸੌ ਛਿਆਨਵੇਂ ਜਾਂ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਨੂੰ ਗੁਰੂ ਜੀ ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਤਾਂ ਇਹ ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ ਵਿੱਚ ਹੋਇਆ, ਅੰਮ੍ਰਿਤਸਰ ਵਿੱਚ। ਠੀਕ ਹੈ ਜੀ। ਤੇ ਡੈਥ ਆਪਾਂ ਨੂੰ ਪਤਾ ਹੀ ਹੈ, ਕੀਰਤਪੁਰ ਵਿੱਚ ਹੋਈ ਸੀ ਗੁਰੂ ਜੀ ਦੀ, ਜੋਤੀ ਜੋਤ ਸਮਾਈ ਸਨ। ਠੀਕ ਹੈ ਜੀ। ਅੱਗੇ ਨੈਕਸਟ, ਕਰਤਾਰਪੁਰ ਦੀ ਲੜਾਈ ਕਦੋਂ ਹੋਈ? ਆਪਸ਼ਨ ਹੈ ਸੋਲਾਂ ਸੌ ਚੌਂਤੀ, ਸੋਲਾਂ ਸੌ ਸੈਂਤੀ, ਸੋਲਾਂ ਸੌ ਪੈਂਤੀ ਜਾਂ ਸੋਲਾਂ ਸੌ ਇੱਕੀ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਸੋਲਾਂ ਸੌ ਪੈਂਤੀ ਵਿੱਚ ਕਰਤਾਰਪੁਰ ਦੀ ਲੜਾਈ ਹੋਈ ਸੀ। ਤੇ ਇਹਦਾ ਕਾਰਨ ਕੀ ਸੀ? ਦੋ ਬਾਜ ਇਸਦਾ ਮੁੱਖ ਕਾਰਨ ਸੀ। ਪੈਂਦਾ ਖਾਂ ਤੇ ਕਾਲਾ ਖਾਂ ਇਸ ਲੜਾਈ ਵਿੱਚ ਮੁਗਲਾਂ ਵੱਲੋਂ ਆਏ ਸਨ ਤੇ ਦੋਨੋਂ ਦੋਨੋਂ ਮਾਰੇ ਗਏ ਸਨ। ਠੀਕ ਹੈ ਜੀ। ਅੱਗੇ ਨੈਕਸਟ, Guru hargobind Singh Ji ਜੋਤੀ ਜੋਤ ਕਦੋਂ ਸਮਾਏ? ਆਪਸ਼ਨ ਹੈ ਤਿੰਨ ਮਾਰਚ ਸੋਲਾਂ ਸੌ ਪੰਤਾਲੀ, ਸੱਤ ਅਪ੍ਰੈਲ ਸੋਲਾਂ ਸੌ ਤਰਤਾਲੀ, ਪੰਦਰਾਂ ਜੂਨ ਸੋਲਾਂ ਸੌ ਪੰਤਾਲੀ ਪਾ ਲਓ ਇੱਥੇ, ਜਾਂ ਫਿਰ ਇੱਕ ਸਤੰਬਰ ਸੋਲਾਂ ਸੌ ਅਠਤਾਲੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਤਿੰਨ ਮਾਰਚ ਸੋਲਾਂ ਸੌ ਪੰਤਾਲੀ ਨੂੰ ਗੁਰੂ ਜੀ ਜੋਤੀ ਜੋਤ ਸਮਾਏ ਸਨ। ਇਹ ਮੈਂ ਤੁਹਾਨੂੰ ਦੱਸ ਵੀ ਚੁੱਕਿਆ ਕਈ ਵਾਰੀ ਕਿ ਕੀਰਤਪੁਰ ਵਿੱਚ ਗੁਰੂ ਜੀ ਜੋਤੀ ਜੋਤ ਸਮਾਏ ਸਨ। ਕਿੱਥੇ? ਕੀਰਤਪੁਰ ਵਿੱਚ। ਇਹ ਸ਼ਹਿਰ ਇਹਨਾਂ ਨੇ ਵਸਾਇਆ ਸੀ। ਅੱਗੇ ਨੈਕਸਟ, ਅਗਲਾ ਹੈ ਜੀ, ਪੀਰੀ ਨਾਮਕ ਤਲਵਾਰ ਧਾਰਨ ਕਰਨ ਦਾ ਉਦੇਸ਼ ਕੀ ਸੀ? ਆਪਸ਼ਨ ਹੈ ਮੁਗਲਾਂ ਨਾਲ ਬਦਲਾ ਲੈਣਾ, ਜ਼ੁਲਮ ਦਾ ਸਾਹਮਣਾ ਕਰਨਾ, ਸਿੱਖ ਧਰਮ ਦੀ ਰੱਖਿਆ ਕਰਨਾ ਜਾਂ ਪੀਰਾਂ ਦੀ ਰੱਖਿਆ ਕਰਨਾ। ਤਾਂ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਸੀ, ਸਿੱਖ ਧਰਮ ਦੀ ਰੱਖਿਆ ਕਰਨਾ ਇਹਨਾਂ ਦਾ ਮੁੱਖ ਉਦੇਸ਼ ਸੀ। ਇਹ ਆਪਣੇ ਯਾਦ ਰੱਖਣਾ ਹੈ। ਤੇ ਮੀਰੀ ਨਾਂ ਦੀ ਜਿਹੜੀ ਤਲਵਾਰ ਹੈ ਉਹ ਕਿਉਂ ਧਾਰਨ ਕੀਤੀ ਸੀ? ਉਹ ਜ਼ੁਲਮ ਦਾ ਸਾਹਮਣਾ ਕਰਨ ਲਈ ਮੀਰੀ ਨਾਂ ਦੀ ਜਿਹੜੀ ਤਲਵਾਰ ਹੈ ਉਹ ਧਾਰਨ ਕੀਤੀ ਸੀ। ਕਿਹੜੀ? ਜ਼ੁਲਮ ਦਾ ਸਾਹਮਣਾ ਕਰਨ ਲਈ ਮੀਰੀ। ਠੀਕ ਹੈ ਜੀ। ਅੱਗੇ ਨੈਕਸਟ, ਹਾਂਜੀ, ਅਗਲਾ ਹੈ ਜੀ, ਅੰਮ੍ਰਿਤਸਰ ਦੀ ਲੜਾਈ ਕਦੋਂ ਹੋਈ? ਸੋਲਾਂ ਸੌ ਤੇਈ, ਸੋਲਾਂ ਸੌ ਇੱਕੀ, ਸੋਲਾਂ ਸੌ ਚੌਂਤੀ ਜਾਂ ਸੋਲਾਂ ਸੌ ਪੈਂਤੀ? ਤਾਂ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਸੀ, ਸੋਲਾਂ ਸੌ ਚੌਂਤੀ ਵਿੱਚ ਅੰਮ੍ਰਿਤਸਰ ਦੀ ਲੜਾਈ ਹੋਈ ਸੀ ਤੇ ਇਸ ਵਿੱਚ ਮੁਗਲਾਂ ਵੱਲੋਂ ਮੁਖਲਿਸ ਖਾਨ ਨੇ ਕੀ ਹੈ ਹਿੱਸਾ ਲਿਆ ਸੀ। ਮੁਖਲਿਸ ਖਾਨ ਸੀ ਮੁਗਲਾਂ ਵੱਲੋਂ ਇਸ ਲੜਾਈ ਵਿੱਚ। ਠੀਕ ਹੈ ਜੀ। ਅੱਗੇ ਨੈਕਸਟ, ਸੰਤ ਸਿਪਾਹੀ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, guru hargobind Singh Ji ਨੂੰ ਸੰਤ ਸਿਪਾਹੀ ਵਜੋਂ ਜਾਣੇ ਜਾਂਦੇ ਸਨ ਤੇ ਇਹਨਾਂ ਨੂੰ ਸੱਚਾ ਪਾਤਸ਼ਾਹ ਵੀ ਕਿਹਾ ਜਾਂਦਾ ਸੀ। ਠੀਕ ਹੈ ਜੀ। ਅੱਗੇ ਨੈਕਸਟ, Guru hargobind Singh Ji ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਆਪਸ਼ਨ ਹੈ ਅੱਠਵੇਂ, ਸੱਤਵੇਂ, ਪੰਜਵੇਂ ਜਾਂ ਛੇਵੇਂ। ਤਾਂ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਡੀ, ਗੁਰੂ ਜੀ ਸਿੱਖਾਂ ਦੇ ਛੇਵੇਂ ਗੁਰੂ ਸਨ। ਹਾਂਜੀ, ਨੈਕਸਟ, Guru hargobind Singh Ji ਦੀ ਮਾਤਾ ਦਾ ਨਾਮ ਕੀ ਸੀ? ਮਾਤਾ ਸੁਲੱਖਣੀ, ਮਾਤਾ ਦਇਆ ਦੇਵੀ, ਮਾਤਾ ਗੰਗਾ ਜਾਂ ਮਾਤਾ ਨਾਨਕੀ? ਤਾਂ ਸਹੀ ਉੱਤਰ ਹੋ ਜਾਊਗਾ ਆਪਣਾ ਆਪਸ਼ਨ ਸੀ, ਮਾਤਾ ਗੰਗਾ ਜੀ ਸ਼੍ਰੀ guru hargobind Singh Ji ਦੀ ਮਾਤਾ ਸਨ। ਹਾਂਜੀ, ਨੈਕਸਟ, ਗੁਰੂ ਗੋਬਿੰਦ ਸਿੰਘ ਜੀ ਦਾ ਸੰਬੰਧ ਕਿਹੜੇ ਗੁਰੂ ਨਾਲ ਹੈ? ਆਪਸ਼ਨ ਹੈ ਗੁਰੂ ਰਾਮਦਾਸ ਜੀ, ਗੁਰੂ ਨਾਨਕ ਦੇਵ ਜੀ, guru hargobind Singh Ji ਜਾਂ ਗੁਰੂ ਅੰਗਦ ਦੇਵ ਜੀ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, guru hargobind Singh Ji ਨਾਲ ਇਹਨਾਂ ਦਾ ਸੰਬੰਧ ਹੈ। ਕਿਉਂ ਹੈ? ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਸਨ। ਕਿਹਦੇ? ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਸਨ ਜੀ। ਤੇ ਗੁਰੂ ਤੇਗ ਬਹਾਦਰ ਜੀ ਸ਼੍ਰੀ guru hargobind Singh Ji ਦੇ ਪੁੱਤਰ ਸਨ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ guru hargobind Singh Ji ਦੇ ਪੋਤੇ ਸਨ। ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ guru hargobind Singh Ji ਦੇ ਪੋਤੇ ਸਨ। ਹਾਂਜੀ, ਨੈਕਸਟ, guru hargobind Singh Ji ਦੇ ਕਿੰਨੇ ਪੁੱਤਰ ਤੇ ਪੁੱਤਰੀਆਂ ਸਨ? ਆਪਸ਼ਨ ਹੈ ਚਾਰ ਪੁੱਤਰ ਦੋ ਪੁੱਤਰੀਆਂ, ਤਿੰਨ ਪੁੱਤਰ ਚਾਰ ਪੁੱਤਰੀਆਂ, ਪੰਜ ਪੁੱਤਰ ਜਾਂ ਇੱਕ ਪੁੱਤਰੀ, ਜਾਂ ਫਿਰ ਪੰਜ ਪੁੱਤਰ ਸਨ। ਤਾਂ ਆਪਣਾ ਉੱਤਰ ਆ ਜਾਊਗਾ ਜੀ ਆਪਸ਼ਨ ਸੀ, ਪੰਜ ਪੁੱਤਰ ਤੇ ਇੱਕ ਪੁੱਤਰੀ ਸੀ। ਕੌਣ ਸੀ ਜੀ? ਬੀਬੀ ਵੀਰੋ। ਬੀਬੀ ਵੀਰੋ ਇੱਕੋ ਇੱਕ ਪੁੱਤਰੀ ਸੀ ਸ਼੍ਰੀ guru hargobind Singh Ji ਦੀ। ਠੀਕ ਹੈ ਜੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਇਸ ਤੋਂ ਵਧੀਆ ਵੀ ਹੋਰ ਮੈਂ ਕੰਟੈਂਟ ਅੱਗੇ ਅੱਗੇ ਲੈ ਕੇ ਆਵਾਂ, ਤਾਂ ਕਿ ਮੈਂ ਮੈਨੂੰ ਵੀ ਹੌਸਲਾ ਮਿਲੇ ਕਿ ਹਾਂ, ਮੇਰੀ ਵੀਡੀਓ ਨੂੰ ਬੱਚੇ ਪਸੰਦ ਕਰ ਰਹੇ ਨੇ। ਇਸ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ, ਤੇ ਜਿਨ੍ਹਾਂ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।